ਬਾਈ ਟਹਿਲਾ ਝਨੇਰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ ਬਾਈ?
ਹਾਂ ਹਾਂ। ਇਹ ਤੁਹਾਡੇ ਪਿੰਡ ਦਾ ਹੀ ਲੰਗਰ ਆ ਜੀ?
ਇਹ ਨਹੀਂ ਬਾਈ, ਗੁੱਜਰਾਂ ਤੋਂ ਆ ਬਾਈ।
ਹਾਂ, ਗੁੱਜਰਾਂ।
ਬਾਈ ਕਹਿੰਦੇ ਪੰਜਾਬ ਦੇ ਵਿੱਚ ਨਸ਼ੇ ਦਾ ਆਹ ਜਿਹੜੇ ਖਿਡਾਰੀ ਆ, ਇਹ ਵੀ ਪੰਜਾਬ ਦੇ ਵਾਰਸ ਆ।
ਠੀਕ ਆ ਜੀ। ਬਾਈਆਂ 'ਚ ਬਾਈ ਉਤਸ਼ਾਹ ਬਹੁਤ ਆ, ਅੱਜ ਉਤਸ਼ਾਹ ਬਹੁਤ ਆ ਬਾਈਆਂ 'ਚ।
ਪ੍ਰਸ਼ਾਦਾ।
ਕਿਹੜੇ ਪਿੰਡ ਤੋਂ ਜੀ?
ਟੱਟ ਪੰਡੋਰੀ ਰਖਵਾ ਨਾਲ ਮੋਰੀ।
ਆ ਗਏ ਬਈ ਲੋਪੋ ਵਾਲੇ, ਚੱਲੇ ਤੁਰ ਪਏ।
ਚਲਾ ਜਾ।
ਕੀ ਹਾਲ ਹੈ ਜੀ? ਮੜੇ ਇੱਥੇ ਬੰਦੇ ਹਾਰੇ।
ਗਲੱਛੀ ਜਾਂਦਾ ਵਾ ਪਹਿਲੇ।
ਪਹੁੰਚ ਗਏ ਬਈ ਪਿੰਡ ਲੋਪੋ ਦੀ ਸੰਗਤ ਵੀ। ਆ ਫੜ ਲਈ ਯਾਰ, ਆ ਵੀ ਫੜ ਲਈ ਮਾੜੀ। ਆ ਵੀਡੀਓ ਚੱਲੀ ਜਾਂਦੀ ਚੰਗਾ ਇੱਥੇ। ਲਓ ਜੀ ਬਾਬੇ, ਪਹੁੰਚ ਗਏ ਆਪਾਂ ਵੀ।
ਮੰਨ ਲਓ ਯਾਰ ਸਾਡੀ ਮੰਨ ਲਓ ਵੀਰ ਬਣ ਕੇ ਜਿਹੜੇ ਵਲੰਟੀਅਰ ਜਿਹੜੇ ਬੈਚ ਲੱਗੇ ਆ ਜਿਨ੍ਹਾਂ ਦੇ, ਇਹਨਾਂ ਨੂੰ ਬੇਨਤੀ ਆ ਵੀ ਕਿਸੇ ਵੀ ਏਰੀਏ ਦੇ ਵਿੱਚੋਂ ਕੋਈ ਬੰਦਾ ਬੈਚ ਲਾ ਕੇ ਆਇਆ ਹੋਇਆ, ਉਹ ਤਕਰੀਬਨ ਪੰਡਾਲ ਦੇ ਵਿੱਚ ਜਾ ਕੇ ਜਗ੍ਹਾ ਜਗ੍ਹਾ ਤੇ ਖੜੇ ਪ੍ਰੇਰਨਾ ਕਰੇ, ਹੱਥ ਬੰਨ੍ਹ ਕੇ ਬੇਨਤੀ ਕਰੇ ਜੇ ਕੋਈ ਵੀਰ।
ਲੱਗੀ ਵੀ ਸਟੇਜ। ਇਹ ਤਾਂ 9 ਹੀ ਵਜੇ ਲਓ ਬਾਬਿਓ, ਚੱਲੀ ਜਾਂਦਾ ਜੀ ਪ੍ਰਸ਼ਾਦਾ ਇੱਧਰ। ਬਾਈ ਕਿਹੜੇ ਪਿੰਡ ਦਾ ਲੰਗਰ ਆ?
ਤਲਵੰਡੀ ਕਲਾਂ ਵੀਰੇ।
ਠੀਕ ਆ ਜੀ, ਠੀਕ ਆ। ਬਾਈ ਕਿਹੜੇ ਪਿੰਡ ਤੋਂ ਲੰਗਰ ਲਾਇਆ? ਬਾਂਸੀਪੁਰੇ ਤੋਂ ਬਾਈ, ਲੱਸੀ ਦਾ ਲੰਗਰ ਲਾਇਆ ਬਾਈਆਂ ਦਾ। ਇੱਧਰ ਚੱਲਦੀ ਸੀ। ਬਾਈ ਕਿਹੜੇ ਪਿੰਡ ਤੋਂ ਆ? ਹੈਂ? ਓਨਾ ਕੋਠਾ ਜਗਰਾਉਂ ਕੋਲੋਂ। ਹੈਂ? ਠੀਕ ਆ। ਕਿਹੜੇ ਪਿੰਡੋਂ ਵੀਰੇ? ਠੀਕ ਆ ਜੀ, ਚੌਲਾਂ ਦਾ ਲੰਗਰ ਲਾਇਆ ਬਾਈ ਉਹਨਾਂ ਨੇ। ਕਿਹੜੇ ਪਿੰਡ ਤੋਂ ਜੀ?
ਓਨਾ ਪਿੰਡ ਬਾਈ।
ਓਨੇ ਤੋਂ?
ਬਾਈ ਹੁਣ ਲੱਸੀ ਦਾ ਲੰਗਰ ਆ।
ਲੱਸੀ ਨਹੀਂ ਚਲੇਗਾ ਜੀਰਾ, ਲੱਸੀ
ਜੀਰਾ ਫੇਵਰੇਟ ਜੀਰਾ। ਕਿੱਥੇ ਬੰਦਾ ਆਪਣਾ ਉਹ ਨਿਹਰ ਗਿਆ। ਕਿਹੜੇ ਪਿੰਡ ਤੋਂ ਆਏ ਜੀ? ਸਿੱਧਵਾਂ ਕਲਾਂ। ਕਿਹੜੇ ਪਿੰਡ ਤੋਂ ਵੀਰੇ ਲੰਗਰ ਆਇਆ?
ਇਹ ਵੀਰੇ ਹੈਗਾ ਵਾ ਸਾਂਝਾ ਵੀਰ ਗਰੁੱਪ ਜਗਰਾਉਂ ਇਲਾਕਾ।
ਠੀਕ ਆ। ਸਾਰੇ ਇੱਕ ਪਿੰਡ ਦਾ ਹੀ ਆ ਕੇਲਿਆਂ ਦਾ ਲੰਗਰ? ਠੀਕ ਆ। ਕਿਹੜੇ ਪਿੰਡ ਤੋਂ ਜੀ? ਕਿਹੜੇ ਪਿੰਡ ਤੋਂ ਜੀ?
ਜਗਰਾਉਂ ਤੋਂ, ਸਬੱਤੀ ਤੋਂ।
ਠੀਕ ਹੈ।
ਤੇ ਚਾਹ ਦੀ ਸੇਵਾ ਕਰ ਰਿਹਾ ਜੀ।
ਚਾਹ ਦੀ ਸੇਵਾ, ਕੇਲਿਆਂ ਦੀ ਸੇਵਾ। ਇੱਧਰ ਵੀ ਬਾਈ ਪ੍ਰਸ਼ਾਦੇ ਦਾ ਲੰਗਰ ਚੱਲੀ ਜਾਂਦਾ। ਕਿਹੜੇ ਪਿੰਡ ਤੋਂ ਵੀਰੇ ਲੰਗਰ? ਮਹਾਰਾਜ ਬਾਈ। ਹੈ? ਮਹਾਰਾਜ। ਮਹਾਰਾਜ ਲਹਿਰਾ ਮੁਹੱਬਤ।
ਦੋ ਬੋਤਲਾਂ ਫੜਦੇ ਪਿੱਤੂ ਓਏ।
ਕਿਹੜੇ ਪਿੰਡ ਤੋਂ ਵੀਰੇ ਲੰਗਰ?
ਇਹ ਰੱਬੋਂ ਤੋਂ ਵੀਰੇ।
ਰੱਬੋਂ ਤੋਂ, ਠੀਕ ਆ ਜੀ। ਕਿਹੜੇ ਪਿੰਡ ਤੋਂ ਵੀਰੇ? ਧੂੜਕੋਟ। ਧੂੜਕੋਟ ਦੇ ਸੀ। ਬਾਈ ਹੁਣ ਜਲ ਜੀਰੇ ਦੀ ਛਬੀਲ ਲਾਈ ਆ ਬਈ। ਬਾਈ ਜੀ, ਕਿਹੜੇ ਪਿੰਡ ਤੋਂ ਆ? ਧੂੜਕੋਟ ਰਣਸੀਂਹ। ਧੂੜਕੋਟ ਰਣਸੀਂਹ। ਬਾਈ ਟਹਿਲਾ ਝਨੇਰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ ਬਾਈ?
ਹਾਂ ਹਾਂ। ਇਹ ਤੁਹਾਡੇ ਪਿੰਡ ਦਾ ਹੀ ਲੰਗਰ ਆ ਜੀ?
ਇਹ ਨਹੀਂ ਬਾਈ, ਗੁੱਜਰਾਂ ਤੋਂ ਆ ਬਾਈ।
ਗੁੱਜਰਾਂ।
ਆਪਣੇ ਸ਼ਿਕਾਰੀ ਵਾਲੇ।
ਠੀਕ ਹੈ ਜੀ, ਠੀਕ।
ਗਰੇਵਾਲ, ਰਵਿੰਦਰ ਗਰੇਵਾਲ।
ਠੀਕ ਹੈ, ਠੀਕ ਹੈ।
ਆਜ਼ਾਦ ਗਰੁੱਪ ਗੁੱਜਰਾਂ ਵਾਲਾ, ਜਤਿੰਦਰ ਝਾਂਡੇ ਦਾ।
ਬਾਈ, ਕਿਹੜੇ ਪਿੰਡ ਤੋਂ ਲੰਗਰ? ਕਿਹੜੇ ਪਿੰਡ ਤੋਂ ਜੀ ਲੰਗਰ?
ਇਹ ਵੀਰੇ ਦੋ ਪਿੰਡਾਂ ਦਾ ਜੀ।
ਕਿਹੜੇ?
ਗੁੱਜਰਾਂਵਾਲ ਪਿੰਡ ਤੇ ਝਾਂਡੇ ਪਿੰਡ ਦਾ ਜੀ।
ਠੀਕ ਆ, ਉਹ ਨਾਲ ਦੇ ਹੀ ਤੁਹਾਡੇ? ਠੀਕ ਆ ਵੀਰੇ। ਇਧਰ ਪ੍ਰਸ਼ਾਦੇ ਪਾਣੀ ਦਾ ਲੰਗਰ ਚੱਲੀ ਜਾਂਦਾ।
ਬਾਈ, ਪਨੀਰ ਨਾਲ ਭਰਿਆ ਸਮੋਸਾ, ਇੱਕ ਨੰਬਰ।
ਕਿਹੜੇ ਪਿੰਡ ਤੋਂ ਪਹਿਲਾਂ ਦੱਸ?
ਝੰਗਰਾਂ ਤੋਂ, ਝੰਗਰਾਂ ਤੋਂ, ਭੱਟੀਆਂ, ਝੰਗਰਾਂ।
ਠੀਕ ਆ, ਠੀਕ ਆ, ਠੀਕ ਆ, ਛਕਦੇ ਸਾਰਾ ਕੁਝ ਛਕਾਂਗੇ, ਕੋਈ ਨਹੀਂ। ਕਿਹੜੇ ਪਿੰਡ ਤੋਂ ਵੀਰੇ? ਕਿਹੜੇ ਪਿੰਡ ਤੋਂ ਆ?
ਜਲ ਜੀਰਾ ਕੇਲਾ ਵੀਰੇ। ਕਿਹੜੇ ਪਿੰਡ ਦਾ ਲੰਗਰ ਜੀ? ਕਿਹੜੇ ਪਿੰਡ ਤੋਂ ਲੰਗਰ?
ਇਹ ਆਪਣੇ ਇੱਧਰ ਰਾਊਵਾਲ, ਗੋਰਸੀਆਂ, ਸਾਰੇ ਪਿੰਡ ਇਕੱਠੇ ਹੀ ਹੈ।
ਇਕੱਠੇ ਪਿੰਡਾਂ ਦਾ ਜੀ। ਠੀਕ ਹੈ ਜੀ। ਇਧਰ ਠੰਡੇ ਪਾਣੀ ਦੀ ਛਬੀਲ ਲੱਗੀ ਹੋਈ ਆ। ਕਿਹੜੇ ਪਿੰਡ ਦੀ ਛਬੀਲ ਹੈ ਵੀਰੇ? ਮੜਿਆਣੀ। ਬਾਈ ਹੁਣੀ ਪਾਣੀ ਲੈ ਕੇ ਆਏ। ਬਾਈ, ਕਿਹੜੇ ਪਿੰਡ ਤੋਂ ਆਏ?
ਧਾਂਦਰਾ ਪਿੰਡ ਆ ਵੀਰੇ।
ਧਾਂਦਰੇ ਤੋਂ, ਠੀਕ ਆ।
ਆਜੋ ਵੀਰੇ, ਸਮੋਸੇ ਹੀ ਸਮੋਸੇ।
ਇੱਧਰ ਬਾਈ ਠੰਡਿਆਂ ਦੀ। ਬਾਈ, ਕਿਹੜੇ ਪਿੰਡ ਤੋਂ ਠੰਡੇ ਛਬੀਲ?
ਬਾਈ।
ਕਿਹੜੇ ਪਿੰਡ ਤੋਂ ਵੀਰੇ?
ਇਹ ਵੀਰੇ ਘੋੜੇ ਵਾਲਿਆਂ ਵੱਲੋਂ ਲਾਈ ਗਈ ਆ ਯਾਰ।
ਠੀਕ ਆ। ਕਿਹੜੇ ਪਿੰਡ ਦਾ, ਏਰੀਆ ਕਿਹੜਾ ਤੁਹਾਡਾ?
ਘੋੜਿਆਂ ਵਾਲਿਆਂ ਵੱਲੋਂ ਹੀ ਆ ਸਾਰੇ।
ਸਾਰੇ?
ਘੋੜੇ ਵਾਲਿਆਂ ਵੱਲੋਂ।
ਠੀਕ ਹੈ ਜੀ। ਵੇਖੋ ਬਾਈ, ਨੌਜਵਾਨਾਂ ਦਾ ਉਤਸ਼ਾਹ ਦੇਖੋ ਤੁਸੀਂ। ਬਸ ਥੋੜਾ ਹੀ।
ਪ੍ਰਸ਼ਾਦਾ ਛਕ ਲਓ ਬਾਈ ਜੀ, ਪ੍ਰਸ਼ਾਦਾ ਛਕ ਲਓ ਜੀ।
ਬਾਈ, ਕਿਹੜੇ ਪਿੰਡ ਦਾ ਲੰਗਰ ਜੀ? ਠੀਕ ਹੈ ਜੀ।
ਸਾਰੇ ਆ ਵੀ ਪੰਜਾਬੀ ਆ।
ਆਪ ਹੀ ਬੋਲੋ ਬਾਈ।
ਭਾਈ, ਕਹਿੰਦੇ ਪੰਜਾਬ ਦੇ ਵਿੱਚ ਨਸ਼ੇ ਦਾ ਆ, ਜਿਹੜੇ ਖਿਡਾਰੀ ਆ, ਇਹ ਵੀ ਪੰਜਾਬ ਦੇ ਵਾਰਸ ਆ।
ਠੀਕ ਹੈ ਜੀ। ਬਾਈਆਂ 'ਚ ਬਾਈ ਉਤਸ਼ਾਹ ਬਹੁਤ ਆ, ਅੱਜ ਉਤਸ਼ਾਹ ਬਹੁਤ ਆ ਬਾਈਆਂ 'ਚ।
ਪ੍ਰਸ਼ਾਦਾ ਛਕੋ ਵੀਰੇ।
ਇੱਧਰ ਬਾਈ ਬਿਸਕੁਟਾਂ ਦਾ ਲੰਗਰ ਚੱਲੀ ਜਾਂਦਾ।
ਬ੍ਰੈਡ ਵੀ ਹੈਗਾ।
ਬਾਈ, ਕਿਹੜੇ ਪਿੰਡ ਵਾਲੇ ਲੰਗਰ? ਧਨਾਨਸੂ ਵੀਰੇ। ਧਨਾਨਸੂ, ਠੀਕ ਹੈ ਜੀ। ਇੱਧਰ ਬਾਈ ਚਾਹ ਚੱਲੀ ਜਾਂਦੀ ਨਾਲ। ਲਓ ਜੀ, ਆਪਣੇ ਕਬੂਤਰਾਂ ਵਾਲੇ, ਪਾਣੀ ਵਾਲੇ ਵੀਰ ਵੀ ਪਹੁੰਚੇ ਆ। ਹੋਰ ਬਾਈ?
ਬਹੁਤ ਬਹੁਤ ਧੰਨਵਾਦ ਵੀਰੇ ਸਾਰਿਆਂ ਕਬੂਤਰਬਾਜ਼ਾਂ ਦਾ।
ਬਾਈ ਹੁਣੀ ਵੀ ਪਹੁੰਚੇ ਆ ਬਾਈ ਆਪਦੀ ਡਿਊਟੀ ਸਮਝ ਕੇ। ਇੱਧਰ ਕਿਹੜਾ ਲੰਗਰ ਆ? ਕਾਹਦਾ ਲੰਗਰ ਆ? ਕਾਹਦਾ ਲੰਗਰ ਆ? ਇੱਥੇ ਬਾਈ ਉਹ ਘੱਟ ਆ। ਆਈਸਕ੍ਰੀਮ ਨੂੰ ਬਾਈ ਵੇਖ ਲਓ, ਇਕੱਠ ਦੇਖ ਲਓ ਆਈਸਕ੍ਰੀਮ ਨੂੰ। ਆਈਸਕ੍ਰੀਮ ਤੇ ਬਾਹਲਾ ਇਕੱਠ ਹੋਇਆ ਪਿਆ। ਓਏ।
ਪਿੰਡ ਧੂਰਕੋਟ ਤੋਂ ਲੰਗਰ ਆ ਜੀ। ਬਾਈ ਹੁਣੀ ਪਕੌੜੀਆਂ ਦਾ, ਬਿਸਕੁਟਾਂ ਦਾ ਲੰਗਰ।
ਆਇਓ ਜੀ ਆਇਓ, ਆਲ ਰਾਊਂਡਰ ਸਰਵਿਸ, ਆਇਓ ਜੀ ਆਇਓ।
ਪਾਣੀ ਪੀਣਾ। ਇੱਧਰ ਹੀ ਆਓ ਜੀ। ਮੇਰੇ ਬੰਦੇ ਗਵਾਚ ਗਏ ਯਾਰ।
ਕਿਹੜੇ ਪਿੰਡ ਤੋਂ ਜੀ?
ਟੱਟ ਪੰਡੋਰੀ ਰਖਵਾ ਨਾਲ ਮੋੜੀ।
ਬਾਈ, ਆ ਕੀ ਲਈ ਫਿਰਦਾ?
ਇਹ ਕਰੇਲੇ ਆ ਵੀਰੇ, ਛੋਟੇ ਬਾੜ ਕਰੇਲੇ।
ਠੀਕ ਹੈ ਜੀ।
ਬਣਾ ਲਾ ਮੂਵੀ, ਭੇਜ ਦੇ ਜਿਹਨੂੰ ਭੇਜਣੀ।
ਨਹੀਂ, ਨਹੀਂ।
ਆ।
ਕਿਹੜੇ ਪਿੰਡ ਤੋਂ ਬਾਈ ਜੀ? ਕਮਾਲਪੁਰ। ਠੀਕ ਹੈ ਜੀ। ਕਾਲਾ ਕਲੱਬ ਰੂਮੀ ਵੱਲੋਂ ਬਾਈ ਲੱਸੀ ਦੀ ਸੇਵਾ। ਆਹ ਟਰਾਲੀ ਦੇ ਵਿੱਚ ਸਾਰਾ ਪਾਣੀ ਹੈ ਜੀ। ਬਾਈ ਪੰਨੂ ਮਾਣੂਕੇ ਜੀ। ਗੁਰਮੁਖ ਮਾਣੂਕੇ। ਕਿਹੜੇ ਪਿੰਡ ਵੱਲੋਂ ਜੀ ਸੇਵਾ?
ਇਹ ਈਸੋਵਾਲ, ਹੈਪੀ ਈਸੋਵਾਲ।
ਠੀਕ ਹੈ ਜੀ।
ਆਜੋ, ਆਜੋ। ਹਰਸ਼ ਜਗਰਾਵਾਂ, ਹੈਪੀ ਈਸੋਵਾਲ।
ਠੀਕ ਹੈ ਜੀ। ਕਿਹੜੇ ਪਿੰਡ ਤੋਂ ਆਏ ਆ ਬਾਈ? ਬੱਧਨੀ। ਬੱਧਨੀ। ਆਹ ਕਿਹੜਾ ਪਿੰਡ ਦਾ ਬਾਈ? ਇੱਧਰ ਬਾਈ ਆਈਸਕ੍ਰੀਮ ਦਾ ਲੰਗਰ ਲੱਗਿਆ ਹੋਇਆ।
ਲੈ ਮੇਰੇ ਵੀਰੇ, ਕੋਲੀਆਂ ਲੈ।
ਆ ਬਾਈ ਜੀ, ਕਿਹੜੇ ਪਿੰਡ ਤੋਂ ਲੰਗਰ? ਕਿਹੜੇ ਪਿੰਡ ਤੋਂ ਲੰਗਰ ਆ ਜੀ?
ਹਾਂਜੀ ਵੀਰੇ।
ਕਿਹੜੇ ਪਿੰਡ ਤੋਂ?
ਮੈਂ ਵੀਰੇ ਬਰਸਾਲ ਪਿੰਡ।
ਬਰਸਾਲਾਂ ਤੋਂ ਜੀ। ਬਾਈ ਜੀ ਗੁਲਜ਼ਾਰ ਹੋਣੀ।
ਜਿੰਦਾਬਾਦ ਦੇ ਦੋ ਤਿੰਨ ਨਾਅਰੇ, ਪਤਾ ਲੱਗੇ, ਹੱਥ ਖੜ੍ਹੇ ਕਰਕੇ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਇਨਕਲਾਬ! ਇਨਕਲਾਬ! ਪੰਜਾਬ ਦੇ ਵਿਰਾਸਤੀ ਖੇਡਾਂ ਵਾਲੇ! ਹੱਥ ਤੀਜਾ ਵੀ ਕਿਤੋਂ ਕੱਢ ਲਓ ਜਾਣੀ, ਸਿਰੇ ਤੱਕ ਪਿੰਡ ਦਾ ਕੀ।
ਕਿਹੜੀ ਸਾਲਤਾ ਤੱਕ ਕਿੱਥੇ ਤੱਕ ਜਾਵੇ। ਇਨਕਲਾਬ! ਪੰਜਾਬ ਦੀ ਵਿਰਾਸਤੀ ਖੇਡਾਂ। ਸੋ ਬਹੁਤ ਧੰਨਵਾਦ। ਸੋ ਜਿੱਥੇ ਅੱਜ ਦੇ ਪੰਜਾਬ ਦੀਆਂ ਵਿਰਾਸਤੀ ਖੇਡਾਂ ਦਾ ਸਾਡਾ ਇੱਕ ਟਰੱਕ ਕੇਲਿਆਂ ਦਾ ਲੈ ਕੇ ਆਏ ਆ, ਕੋਈ ਠੰਡੇ ਆਪ ਮੁਹਾਰੇ ਪ੍ਰਦੇਸਾਂ 'ਚ ਬੈਠੇ ਹੋਏ ਸਾਰੇ ਭੈਣ ਭਰਾਵਾਂ ਦਾ, ਖੇਡ ਪ੍ਰੇਮੀਆਂ ਦਾ ਬਹੁਤ ਧੰਨਵਾਦ ਆ।
ਇੱਥੇ ਆਇਓ, ਇੱਥੇ ਬਹਿ ਜਾਓ ਜਰਾ।
ਸੋ ਘੋੜੇ ਵਾਲੇ ਵੀਰ ਆ ਸਰਦਾਰ ਜਗਪ੍ਰੀਤ ਸਿੰਘ ਭੈਣੀ ਰੋੜਾ, ਹੈਪੀ ਦਬੁਰਜੀ, ਕੁਲਦੀਪ ਝਨੇਰ, ਮਨਿੰਦਰ ਸਰਾਭਾ, ਗੁਰੀ ਬਰਵਾਲੀ, ਜੱਸੀ ਨੰਗਲ, ਕੁਲਵੀਰ ਕੁੱਕੜ, ਜੀਤਾ ਫਲੋਰ, ਆਸ਼ੂ ਝਨੇਰ। ਸੋ 5000 ਵੀਰ ਸੋਨੀ ਮਾਨਕ ਮਾਜਰਾ ਤੇ ਸਾਰਿਆਂ ਦਾ ਜ਼ਿਕਰ ਕਰੀਏ ਤਾਂ ਵਧੀਆ ਇੱਕ ਵਾਰੀ ਸਾਰਿਆਂ ਦੇ ਨਾਂ ਤੇ ਜਿਨ੍ਹਾਂ ਨੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਇਹ ਖੇਡ ਮੇਲਾ। ਤੇ ਇੱਕ ਨਾਅਰਾ ਹੋਰ ਆ ਵੀਰ ਕੀਲੇ ਹੋਣੀਂ ਦੱਸਦੇ ਆ, ਪੇਂਡੂ ਵਿਰਾਸਤੀ ਖੇਡਾਂ। ਆਵਾਜ਼ ਖੁੱਲ੍ਹ ਕੇ ਨਹੀਂ ਆਉਂਦੀ। ਇਹ ਪੇਟਾ ਦੇ ਇੰਨੀ ਛੇਤੀ ਕੰਨ ਨਹੀਂ ਖੁੱਲ੍ਹਣੇ। ਉਹ ਤਾਂ ਕਹਿੰਦੇ ਆ ਵੀ ਕਬੂਤਰਾਂ ਨੂੰ ਕੱਲੇ ਫੀਮ ਦਾ ਪਾਣੀ ਦਿੰਦੇ ਹੋ ਤੁਸੀਂ, ਪਤਾ ਨਹੀਂ ਕੀ ਕੁਛ ਦਹੀਂ ਮੱਖਣ ਖਾ ਕੇ ਆਏ ਹੋ। ਆਵਾਜ਼ ਉੱਥੇ ਤੱਕ ਜੱਗੇ ਵੀ ਇਹ ਆਵਾਜ਼ ਕਈ ਬੰਦੇ ਤਾਂ ਅੱਜ ਸੋਚਦੇ ਹੋਣਗੇ ਵੀ ਆਹ ਹੈ ਕੀ ਆ ਪ੍ਰੋਗਰਾਮ। ਪੇਂਡੂ ਵਿਰਾਸਤੀ ਖੇਡਾਂ ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ! ਪੇਂਡੂ ਵਿਰਾਸਤੀ ਖੇਡਾਂ, ਸਾਡੀ ਏਕਤਾ। ਸੋ ਨਾਲ ਦੀ ਨਾਲ ਸਟੇਜ ਦੀਆਂ ਕਾਰਵਾਈਆਂ ਵੀ ਚੱਲਣਗੀਆਂ। ਸੋ ਸ਼ਿਕਾਰੀ ਭਰਾ ਗੁਰਪ੍ਰੀਤ ਸਿੰਘ ਜੀ ਵੜਿੰਗ ਸਾਹਿਬ ਆਏ ਆ।
ਨੈਟ ਆ ਵੀਡੀਓ ਬਣਾਈ ਜਾਂਦਾ, ਨੈਟ ਤਾਂ ਚੱਲਦਾ ਸੀ। ਚੱਲੀ ਜਾਂਦਾ। ਬਾਈ ਕਿਹੜੇ ਪਿੰਡ ਵਾਲੇ ਹੋ ਜੀ ਲੰਗਰ? ਕਿਹੜੇ ਪਿੰਡ ਵਾਲੇ ਹੋ ਲੰਗਰ? ਹੈਂ? ਜਲੰਧਰੋਂ। ਜਲੰਧਰੋਂ। ਠੀਕ ਹੈ ਜੀ। ਫਰੂਟ ਚਾਟ। ਕਿਹੜਾ ਪਿੰਡ ਬਾਈ ਜੀ? ਉਹ ਲੁਕਦਾ ਕਿਉਂ, ਦੱਸ ਦੇ।
ਉੱਥੇ ਬਣਾਈ ਯਾਰ।
ਕਿਹੜੇ ਪਿੰਡ ਵਾਲੇ ਹੋ ਜੀ? ਕਿਹੜੇ ਪਿੰਡ ਵਾਲੇ ਹੋ? ਮੋਹਾਲੀ ਵੀਰੇ। ਹੈਂ? ਮੋਹਾਲੀ। ਮੋਰੀ ਖੁਰਦ। ਕਿਹੜੇ ਪਿੰਡ ਤੋਂ ਆਈ? ਮੋਲੀ। ਠੀਕ ਹੈ ਜੀ, ਮੋਲੀ ਖੁਰਦ ਵੀ।
ਆਲੂ ਲੈ ਲਓ ਵੀਰੇ।
ਠੰਡਾ ਜਲਦੀ ਠੰਡਾ।
ਕਿਹੜੇ ਪਿੰਡੋਂ ਵੀਰੇ?
ਸਾਡਾ ਪਿੰਡ ਅੱਬੂ ਵਾਲਾ ਵੀਰੇ।
ਅੱਬੂ ਵਾਲ, ਠੀਕ ਹੈ। ਜਲਦੀ ਸੇਵਾ।
ਲੁਧਿਆਣਾ, ਹਾਂਜੀ, ਜਲਦੀ।
ਕਿਹੜਾ ਪਿੰਡ ਹੈ ਵੀਰੇ?
ਰੰਗੂਵਾਲ ਵੀਰੇ, ਰੰਗੂਵਾਲ ਪਿੰਡ।
ਕਿਹੜੇ ਪਿੰਡ ਵੱਲੋਂ ਵੀਰੇ ਲੰਗਰ? ਰਾਮਗੜ੍ਹ।
ਹਾਂਜੀ, ਹਾਂਜੀ।
ਠੀਕ ਆ। ਕਿਹੜਾ ਪਿੰਡ ਹੈ ਜੀ? ਠੀਕ ਹੈ ਜੀ। ਬੀਨੂ ਲੋਪੋ ਨਾਲ ਲਈ ਫਿਰਦੇ ਆ।
ਚੰਨਾ ਹੀ ਫਿਰਦਾ ਨਾਲ।
ਆਪੀਆ ਕੋਈ ਜ਼ੋਰ ਫੇਰ ਲਗਾ ਲੈਣਾ। हाँ।
नहीं, सरदार मेरा बोलता है, हराम का खाता है तू।
हराम का?
हराम का।
ये तो सेवा है, हराम का थोड़ी है।
तो उसके लिए तो सेवा नहीं है।
उसके लिए नहीं, मानता नहीं है।
वो नहीं मानता। मानता होगा, अपने लिए मानता। हम लोग काम करते हैं, हम लोग इच्छा चल गई तो खा लिया, नहीं तो कोई जरूरी नहीं।
जा या चले जाना यार, कुछ नहीं होता, सरदार कुछ नहीं बोलेगा, कुछ नहीं बोलेगा सरदार, आज नहीं बोलेगा।
वो मेरे को वहाँ जीरा पीते देख लिया, बोलता है, हराम का खाएगा, तेरा पेट फट जाएगा ये।
ਲੈ ਯਾਰ।
ਉਹਨਾਂ ਨੂੰ ਨਹੀਂ ਪਤਾ ਇਹ ਬਾਬੇ ਨਾਨਕ ਵਾਲਾ।
ਹਾਂ।
ਅਜੇ ਤੱਕ ਹੀ ਚੱਲੀ ਜਾਂਦਾ ਇਹ।
ਪਤਾ ਨਹੀਂ ਕਿਹੜਾ ਸਰਦਾਰ ਹੋਊ ਜਿਹੜਾ ਖਾਣ ਤੋਂ ਰੋਕੀ ਜਾਂਦਾ ਇਹਨੂੰ।
लंगड़ा है, चल नहीं पाता।
ਕਿੱਥੇ ਆ?
नहीं पाता है।
कौन है सरदार तेरा?
वो जा रहा है।
गाड़ी से जा रहा है?
हाँ, वो जा रहा है अपना गाड़ी से।
मोटरसाइकिल से?
हाँ, हाँ, मोटरसाइकिल से।
ठीक है।
वो के जा रहा है, वो जा रहा है लाल शर्ट के सामने।
नहीं, नहीं।
ਪੇਂਡੂ ਖੇਡ ਮੇਲਾ, ਪੇਂਡੂ ਖੇਡ ਮੇਲਾ, ਸਾਡਾ ਇੱਕ, ਸਾਡਾ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਜਿਹੜੇ ਬੁਲਾਰੇ ਨੇ ਅਮਰਵੀਰ ਸਿੰਘ ਬੰਟੀ, ਉਹ ਆਪਣੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਕੁਛ ਜਿਹੜੀਆਂ ਪੁਆਇੰਟ ਨੇ ਜਿਹੜੇ ਉਹ ਤੁਹਾਡੇ ਮੂਹਰੇ ਰੱਖਣਗੇ। ਅਮਰਵੀਰ ਸਿੰਘ ਬੰਟੀ।
ਜੁਗੋ ਜੁਗ ਅਟਲ।
ਫਿਰ ਕਾਂਗਰਸ ਦੀ ਸਰਕਾਰ, ਉਹਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਕੁਛ ਸਮਾਂ ਪਾ ਕੇ ਧੱਕੇ ਨਾਲ ਚਲਵਾਈਆਂ, ਪਰ ਉਹਦੇ 'ਚ ਵੀ ਕੋਈ ਸਿੱਟਾ ਚੰਗਾ ਰਿਜ਼ਲਟ ਸਾਡੇ ਸਾਹਮਣੇ। ਉਹ ਸਾਡੀਆਂ ਵਿਰਾਸਤੀ ਖੇਡਾਂ, ਉਹਨਾਂ ਦੇ ਬਿਲਕੁਲ ਇੱਕ NGO ਇੱਕ ਐਨੀਮਲ ਵੈਲਫੇਅਰ, ਜਿਹਨਾਂ ਦਾ ਕੰਮ ਹੈ, ਜਿਹੜੇ ਅਵਾਰਾ ਪਸ਼ੂ ਹੈ ਜਾਂ ਜਿਹਨਾਂ ਦਾ ਕੋਈ ਮਾਲਕ ਨਹੀਂ ਜਾਂ ਕੋਈ ਪੰਛੀ ਹੈ। ਇਸ ਹਲਕੇ ਦੇ MLA ਸਾਹਿਬ ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ ਸਾਹਿਬ ਵੀ ਪਹੁੰਚ ਗਏ ਆ। ਜਿਨ੍ਹਾਂ ਨੂੰ ਆਪਾਂ ਸੁਣਾਉਣਾ ਵਾ ਸਰਕਾਰ ਨੂੰ, ਉਹਨਾਂ ਦੇ ਮੰਤਰੀ ਪਹੁੰਚਣ ਵਾਲੇ ਆ। ਬਾਈ ਜੀ, ਬਸ ਦੁਪਹਿਰ ਵਾਲਾ ਇੱਕ ਗੇੜਾ ਜਿਹੜਾ ਆ ਟਿਕ ਗਿਆ, ਮੁੜ ਆਇਆ, ਜਿੱਤ ਗਿਆ। ਇੱਕ ਵਾਰੀ ਫੇਰ ਜੋ ਗੱਡ ਕੇ ਬੋਲੇ ਸੋ ਨਿਹਾਲ। ਹੱਥ ਪੂਰੇ ਖੜੇ ਨਹੀਂ ਹੋਏ, ਕਈ ਪਾਣੀ ਦੀ ਝਾਕ ਕਰਦੇ ਆ, ਕਿਉਂਕਿ ਮਾਰਨਾ ਆਇਓ। ਬੋਲੇ ਸੋ ਨਿਹਾਲ। ਸਾਡੀਆਂ ਵਿਰਾਸਤੀ ਖੇਡਾਂ, ਸਾਡੀਆਂ ਵਿਰਾਸਤੀ ਖੇਡਾਂ। ਜਦੋਂ ਪੰਜਾਬ ਸਰਕਾਰ ਦੇ ਮੰਤਰੀ ਆਉਣਗੇ, ਮੁੱਖ ਮੰਤਰੀ ਸਾਹਿਬ ਨੂੰ ਪਤਾ ਵੀ ਕੱਸੀ ਤੇ ਨੱਕਾ ਕਿਵੇਂ ਲੱਗਦਾ, ਉਹਨਾਂ ਨੂੰ ਇਹ ਵੀ ਪਤਾ ਬਈ ਕਬੂਤਰਬਾਜ਼ ਦੀ ਛਤਰੀ ਕਿਵੇਂ ਉਹ ਫੁੜਕਦੀ ਆ, ਸ਼ਿਕਾਰੀ ਕੁੱਤਿਆਂ ਦੀ ਡੋਰ ਕਿਵੇਂ ਨਿਕਲਦੀ ਆ, ਬੈਲਾਂ ਤੇ ਲਲਕਾਰੇ ਕਿਵੇਂ ਵੱਜਦੇ ਆ, ਇਸੇ ਤਰ੍ਹਾਂ ਘੋੜਿਆਂ ਦੇ ਜਾਕੀ ਕਿਵੇਂ ਬਣਦੇ ਆ। ਹੁਣ ਭਨੋੜ ਸਾਹਿਬ ਦੀ ਗੱਲਬਾਤ ਬਾਈ ਜੀ, ਤੁਹਾਨੂੰ ਸੱਚੀਆਂ ਗੱਲਾਂ ਨੇ ਮਿਹਨਤ ਕੀਤੀ ਹੋਈ ਆ। ਸਟੇਜ ਤੇ ਬਾਈ ਜੀ ਹੁਣ ਸ਼ਾਂਤੀ ਰੱਖਿਓ, ਮੂਹਰੇ ਵੀ ਬਾਈ ਜੀ ਗੱਲ ਸੁਣੋਗੇ ਨਹੀਂ ਹਜੇ ਪੂਰਾ, ਜਿਨ੍ਹਾਂ ਨੇ ਨਲਕੀ ਪਾਣੀ ਦੀ ਲਾਈ ਨਹੀਂ ਲਾ ਲਓ, ਕਿਉਂਕਿ ਉਸ ਤੋਂ ਬਾਅਦ ਆਵਾਜ਼ ਜਿਵੇਂ ਬਾਈ ਚੀਨੇ ਨੇ ਪਹਿਲਾਂ ਦੱਸਿਆ ਨਾ ਬਈ ਸਰਕਾਰ ਕਹਿੰਦੀ ਸੀ ਵੀ ਕਿੰਨੇ ਦਾ, ਪੱਤੀ ਸਾਹਿਬ ਨੇ ਦੱਸਿਆ ਸੋਨੀ ਕਿ ਕਿੰਨੇ ਨਹੀਂ, ਇਹ ਤਾਂ ਭਮੱਕੜ ਬਣ ਕੇ ਆ ਗਿਆ, ਭਮੱਕੜ ਬਣ ਕੇ। ਕਬੂਤਰਾਂ ਵਾਲੇ ਟੈਂਪਰੇਚਰ ਭਾਲਦੇ ਆ 47, ਤੇ ਅੱਜ ਪ੍ਰਮਾਤਮਾ ਨੇ ਤੁਹਾਡੇ ਲਈ, ਕਿਉਂਕਿ ਆਪਾਂ ਗੱਲ ਅੱਜ ਜਾਨਵਰਾਂ ਦੀ ਕਰ ਰਹੇ, ਅੱਜ ਬੱਤੀ ਕਰਤਾ ਵਾ ਬਈ ਸੰਗਤ ਬੈਠੀ ਰਹੇ। ਇੱਕ ਵਾਰੀ ਪ੍ਰਮਾਤਮਾ ਦੇ ਨਾਂ ਤੇ ਵੀ ਜੈਕਾਰਾ ਛੱਡ ਦਿਓ, ਬੋਲੇ ਸੋ ਨਿਹਾਲ। ਆਪਣੇ
ਬਾਈ ਵਿੱਕੀ ਬੱਧਨੀ ਵਾਲੇ ਤੇ 1 ਘੰਟੇ ਦਾ ਟਾਈਮ ਆ। ਦੋ ਕਬੂਤਰ ਰਹਿ ਗਏ ਬਾਈ ਇਧਰ ਬਸ, ਦੋ ਕਬੂਤਰ ਰਹਿ ਗਏ ਲੋਪੋ ਵਾਲੇ। ਵਿੱਕੀ ਬੱਧਨੀ ਦੇ ਘੰਟੇ ਦਾ ਟਾਈਮ ਆ। ਟਾਈਮ ਕਿੰਨਾ ਹੋ ਗਿਆ? ਟਾਈਮ ਦੇਖ ਲੈਂਦੇ, 11:20 ਹੋ ਗਿਆ ਬਾਈ। ਜੇ ਘੰਟੇ 'ਚ ਵਾਪਸ ਆ ਗਿਆ ਤਾਂ ਸ਼ਾਮਲ ਹੋ ਜੂ। ਚੈੱਕ ਕਰਾ ਦਿਓ ਕੇਰਾਂ ਬਾਈ ਕਿੱਥੇ ਫਿਰਦਾ। ਬਾਈ ਐਵੇਂ ਉਂਗਲ ਨਾ ਖੜੀ ਕਰਿਓ, ਆ ਜਾਂਦਾ ਆ ਜਾਂਦਾ ਤੇ ਦੱਸ ਦਿਓ ਬਈ, ਤੇ ਰੰਗ ਕਲੀਅਰ ਕਰਕੇ ਫੇਰ ਸ਼ਾਮਲ ਕਰਨਾ ਸੀ, ਦਿਸਿਆ ਨਹੀਂ ਸਾਨੂੰ, ਘੰਟਾ ਹੋ ਗਿਆ। ਪੱਤੇ ਵਾਹ ਗਿਆ ਲੱਗਦਾ ਮੈਨੂੰ ਤਾਂ। ਬਈ ਸਾਡੇ ਕਬੂਤਰ ਦਾ ਕਬੂਤਰ ਇੱਕ ਭੁਲੇਖਾ ਪਾਈ ਜਾਂਦਾ, ਦੇਖਦੇ ਆ ਕੋਲੇ ਜਾ ਕੇ। ਆਹ ਵੇਖਿਓ ਯਾਰ, ਆਹ ਕਬੂਤਰ ਉਹੀ ਆ। ਨਹੀਂ ਬਾਈ, ਇਹ ਤਾਂ ਹੋਰ ਨਿਕਲਿਆ ਯਾਰ ਰੰਗ, ਰੰਗ ਮਿਲਦਾ ਹੀ ਦੂਰੋਂ।
ਰੰਗ ਵੀ ਕਾਲਾ ਬੁੜਕਣ ਵਾਲਾ, ਇਹੀ ਰੰਗ ਜੇਠ ਚ ਬੁੜਕਦਾ ਵਾ, ਕੱਲਾ ਰੰਗ ਨਹੀਂ ਬੁੜਕਦਾ। ਭੜਕਾਇਓ ਬਾਈ ਜੀ।
ਯਾਰ ਤੇਰਾ ਟਾਈਮ ਪੂਰਾ ਹੋਣ ਵਾਲਾ ਹੀ ਸੀਗਾ, ਟਾਈਮ ਪੂਰਾ ਹੋਣ ਵਾਲਾ ਹੀ ਤੇਰਾ। ਤੇਰੇ 11:20 ਦਾ ਟਾਈਮ ਲੱਗਿਆ ਬਾਈ ਤੇ 12 ਵੱਜ ਗਏ ਆ, 20 ਮਿੰਟ ਰਹਿੰਦੇ। ਆ ਗਿਆ ਤੂੰ? ਆ ਗਿਆ।
ਹਾਂ।
ਆ ਕੇ ਵੀ ਭੈਣ ਚੋਦ ਉਹ ਲੰਮੀ ਗਲੀ ਆ। ਬੱਸ ਲੰਘ ਆਪਣੇ ਵਾਲੀ ਬੰਦਾ। ਬਾਬਾ ਗਰਮੈਸ਼ ਲੱਗੇ, ਮੈਂ ਤਾਂ ਕਿ ਗਰਮੀ ਬਹੁਤ ਹੋਣਾ ਵਾ।
ਨਹੀਂ, ਤੂੰ ਗਵਾਚਿਆ ਕਾਹਤੋਂ ਔਰ ਵੇਲਾ ਦੱਸ।
ਬਸ ਹੁਣ।
ਹੋਰ ਨਾ ਇਹਦਾ ਫੋਨ ਲੱਗਦੇ ਆ।
ਮੈਂ ਤਾਂ ਉੱਥੇ ਖੜਾ।
ਕਿੱਥੇ ਖੜਾ ਸੀਗਾ?
ਜਦੋਂ ਕਹਿੰਦਾ ਜੀ, ਜਦੋਂ ਕਹਿੰਦਾ ਉਹ ਲਾਓ ਤੇ ਕਹਿੰਦਾ ਆ, ਆ, ਆ।
ਉਦੋਂ ਹੀ ਉਹ ਪੌੜੀਆਂ ਦੇ ਬੈਠੇ ਸੀ।
ਮੈਂ ਪੌੜੀ ਲਾਉਂਦੇ ਪਾਸੇ ਖੜੇ, ਮੂਹਰੇ ਜਿੱਥੇ ਵੜਦੇ ਅੰਦਰੋਂ ਬਾਹਰ ਨੂੰ ਜਾਂਦੇ ਆ।
ਉੱਥੇ ਹੀ ਆ ਜੀ।
ਉੱਥੇ ਤਾਂ ਜੀ ਖੜੇ ਆ।
ਹੱਥ ਰੱਖੀਂ ਮੇਰੇ ਯਾਰ ਕਬੂਤਰਬਾਜ਼ਾਂ ਤੇ।
ਦੇਖੋ ਜੀ, ਰੋਡ ਵੱਡਾ ਜਾਮ ਹੋਇਆ ਪਿਆ ਸਾਰਾ। ਕਰੋ ਚੈੱਕ, ਕਰੋ ਚੈੱਕ ਜਾਮ। ਸੰਗਤਾਂ ਨੇ ਪਾਤੇ ਚਾਲੇ ਜੀ ਵਾਪਸੀ ਦੇ। ਕਰੋ ਚੈੱਕ ਬਈ ਜਾਮ।
ਚੈੱਕ ਕਰੋ ਮਾੜਾ ਜਿਹਾ।
ਆਹ ਮੁਲਕ ਪਾਟ ਗਿਆ ਬਾਈ ਇੱਥੇ ਭਨੌੜੀ ਆ ਕੇ। ਸਾਰਾ ਪੰਜਾਬ ਆ ਗਿਆ, ਇੱਥੇ ਪਹੁੰਚ ਗਿਆ। ਦੇਖੋ ਜੀ ਜਾਮ ਲੱਗੇ ਹੋਏ। ਹੁਣ ਪਹੁੰਚੂ ਬਾਈ ਸਰਕਾਰ ਤਾਈਂ ਗੱਲ ਆਪਣੀ। ਆਹ ਲੋਕ ਦੱਸਣਗੇ। ਦੇਖੋ ਜਾਮ। ਆਹ ਸਾਰੀਆਂ ਬੱਸਾਂ ਬਾਈ ਲੁਧਿਆਣੇ ਜਾਣ ਵਾਲੇ ਆ। ਆਹ ਸਿੱਧਾ ਇੱਧਰ ਲੁਧਿਆਣਾ ਮੂਹਰੇ। ਉਹ ਇਕੱਲਾ ਹੀ ਫਿਰਦਾ ਇੱਧਰ। ਆਹ ਸਾਹਮਣੇ ਆ ਗਿਆ ਜੀ ਪੈਲਸ ਕਿੰਗਸਵਿਲ।
ਆਪਣਾ ਬੰਦਾ ਕਿੱਧਰ?
ਅੱਜ ਪਤਾ ਲੱਗ ਜੂ ਓਏ, ਉਹ ਕਹਿੰਦੇ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ।
ਸਾਨੂੰ ਦੱਸਣਾ ਨਹੀਂ ਪੈਂਦਾ
ਅਸੀਂ ਬਾਈ ਕਬੂਤਰਬਾਜ਼ ਹੁੰਨੇ ਆ। ਅੱਜ ਦੱਸਤਾ ਬਈ ਲੋਕਾਂ ਦੇ ਇਕੱਠ ਨੇ ਵੀ ਕਬੂਤਰਬਾਜ਼, ਘੋੜਿਆਂ ਵਾਲੇ, ਕੁੱਤਿਆਂ ਵਾਲੇ ਵੀਰ ਹੈਗੇ ਆ ਬਈ ਦੁਨੀਆ ਤੇ। ਦੇਖੋ ਬਈ ਇਕੱਠ।
ਜਾਮ ਲੱਗ ਗਿਆ ਬਈ ਜਾਮ, ਮੁੱਲਾਂਪੁਰ ਤੋਂ ਹੀ ਜਾਮ ਲੱਗਿਆ ਵਾ ਭਨੋੜਾਂ ਤੋਂ। ਉਹ ਮਾਰੀ ਜਾਂਦਾ ਚੱਕਰ ਇੱਕ ਕਬੂਤਰ ਵੇਖ ਆਪਣੇ ਨਾਲ, ਉਹ ਵੇ, ਉਹ ਖੜਾ, ਉਹ ਵੇ, ਉਹ ਵੇ। ਪਹਿਲਾਂ ਬੱਦਲ ਫਟਦੇ ਹੁੰਦੇ ਸੀ, ਅੱਜ ਪੰਜਾਬ ਫਟ ਗਿਆ ਨਾ।
ਆ ਖੜਾ।
ਓ ਆਇਆ। ਹੈਂ?
ਪੈਰ ਨਹੀਂ ਲੱਗਿਆ ਤੇ
ਜਾਮ ਦੇਖੋ ਜਾਮ, ਚੱਕਾ ਜਾਮ ਕਹਿੰਦੇ ਇਹਨੂੰ।
ਇਹਦੇ ਆ ਜਾ ਤੇ ਇੱਥੇ ਜੀ ਨਾ ਮੇਰੇ।
ਲਓ ਵੀ ਬਾਬਿਓ ਵੇਖੋ, ਬੱਸ ਤੇ ਚੜ੍ਹ ਕੇ ਤੁਹਾਨੂੰ ਦਿਖਾ ਰਹੇ ਆ ਇਕੱਠ। ਪਰਲੇ ਪਾਸੇ ਜਮਾਂ ਜਾਮ ਲੱਗਿਆ ਹੋਇਆ, ਬੰਦ ਹੋਇਆ ਪਿਆ। ਬਹੁਤ ਟਾਈਮ ਦੀਆਂ ਖੜੀਆਂ ਗੱਡੀਆਂ ਉੱਥੇ। ਵੇਖੋ ਕਿੱਥੋਂ ਤਾਈਂ ਜਾਮ ਲੱਗਿਆ। ਆਹ ਆਪਣੇ ਪਿੰਡ ਦੀ ਸੰਗਤ ਆ ਸਾਰੀ। ਚੱਲੇ ਆ ਹੁਣ ਪਿੰਡ ਨੂੰ ਬਈ।